ਕਾਲੇ ਹੋਣੀ ਤਾਂ ਮਹਿੰਗੇ ਲਾਉਂਦੇ ਆ, ਆਪਾਂ ਨੂੰ ਕਿੱਥੋਂ ਵਾਰਾ ਖਾ ਜਾਣਗੇ ਉਹ। ਨਹੀਂ, ਇਹ ਵੀ ਨਸ਼ਾ ਆਉਣਾ ਤਾਂ ਵੀ ਨਹੀਂ ਆਉਣਾ।
ਘਟ ਘਟ ਮੌਲਿਆ ਆਤਮ ਪ੍ਰਗਾਸ।
ਗਿਆਰਾਂ ਹਜ਼ਾਰ ਨੂੰ ਕਿਹੜਾ ਲਊਗਾ? ਨਹੀਂ ਨਹੀਂ, ਇੰਨਾ ਥੋੜ੍ਹਾ। ਹੈਂ? ਹਾਂ,
ਕੱਚਾ ਰੰਗ ਮਜੀਠ ਕਾ, ਕੱਚਾ ਰੰਗ ਕੁਸੁੰਭ ਕਾ, ਥੋੜੜਿਆ ਦਿਨ ਚਾਰ।
ਚੱਲ ਹੋਇਆ ਤਾਂ ਕੋਈ ਦੇਖ।
ਐਸ ਜਾਂਦੇ ਬਿਲਮ ਨਾ ਹੋਵਈ। ਕਰ ਭਉ ਭਲੇ ਗੁਰ ਚਰਨੀ ਲਾਗੇ, ਅਪਰਾਧ ਪ੍ਰੀਤ ਪਿਆਰਾ। ਵੱਡੀ ਵਡਿਆਈ ਅਚਰਜ ਸੋਭਾ, ਕਾਰਜ ਆਇਆ ਆਪੇ। ਨਾਨਕ ਕਾ ਗੁਰ ਪੂਰਾ ਭੇਟੇ, ਸਗਲੇ ਦੂਖ ਬਿਨਾਸੇ। ਵੱਡੀ ਵਡਿਆਈ ਅਚਰਜ ਸੋਭਾ। ਲੰਗਰ ਲਗਾਏ ਗਏ ਨੇ ਔਰ ਸਤਿਗੁਰਾਂ ਦੀ ਪਵਿੱਤਰ ਬਾਣੀ ਦੇ ਓਟ ਆਸਰੇ ਤੱਕਦਿਆਂ ਹੋਇਆਂ ਰੱਬੀ ਬਾਣੀ ਦੇ ਪਰਸੋਂ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਸਨ। ਸਤਿਗੁਰਾਂ ਦੀ ਕਿਰਪਾ ਸਦਕਾ ਗੁਰਬਾਣੀ ਦੀ ਸੰਪੂਰਨਤਾ ਦੇ ਭੋਗ ਪਾਏ ਗਏ ਨੇ। ਸੋ ਸਤਿਗੁਰੂ ਜੀ ਕਿਰਪਾ ਕਰਨ, ਸਮੁੱਚੀਆਂ ਸੰਗਤਾਂ ਦੇ ਵੱਲੋਂ ਹੋਲੇ ਮਹੱਲੇ ਦੇ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਸੰਗਤ ਦੀਆਂ ਸੰਗਤਾਂ ਨੇ ਮਾਇਆ ਕਰਕੇ ਔਰ ਰਸਦਾਂ ਕਰਕੇ ਗੁਰੂ ਕੇ ਲੰਗਰਾਂ ਦੇ ਵਿੱਚ ਹਿੱਸੇ ਪਾਏ ਨੇ ਤੇ ਜਿਹੜੀਆਂ ਸੰਗਤਾਂ ਤਨ ਕਰਕੇ ਇਹ ਲੰਗਰ ਦੇ ਅੰਦਰ ਸੇਵਾ ਕਰਨ ਦੇ ਵਾਸਤੇ ਪਹੁੰਚ ਗਈਆਂ ਨੇ, ਸੋ ਸਾਰੀਆਂ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਕੋਟਾਂ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਸੋ ਹੁਣ ਕੜਾਹ ਪ੍ਰਸਾਦ ਦੀ ਦੇਗ ਵਰਤੇਗੀ, ਉਸ ਤੋਂ ਉਪਰੰਤ।
ਹਾਂ ਹਾਂ।
ਉਹ ਵੀ ਸਾਡੇ ਚ ਆ। ਇਹਨਾਂ ਸਾਰਿਆਂ ਦਾ, ਮਹਾਨ ਹਸਤੀਆਂ ਦਾ ਅਸੀਂ ਕਮੇਟੀ ਵੱਲੋਂ ਧੰਨਵਾਦ ਕਰਦੇ ਹਾਂ। ਇਹਨਾਂ ਨੇ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਆ। ਗੁਰੂ ਘਰ ਨਾਲ ਜੁੜੇ ਹੋਏ ਪਰਿਵਾਰ ਆ, ਵੱਡੀ ਸੋਚ ਦੇ ਮਾਲਕ ਆ। ਪਰਮਾਤਮਾ ਇਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀ ਬਖਸ਼ੇ। ਸਾਰਿਆਂ ਨੇ ਬਾਈ ਬਹੁਤ ਸੇਵਾ ਕੀਤੀ ਆ। ਜਿੰਨੇ ਵੀ ਮੇਰੇ ਵੀਰ ਭੈਣਾਂ, ਕੋਈ ਆਟੇ ਤੇ ਹੀ ਸੇਵਾ ਕਰਦਾ, ਕੋਈ ਸਬਜ਼ੀ ਦੀ, ਕੋਈ ਚਾਹ ਦੀ, ਕੋਈ ਭਾਂਡਿਆਂ ਦੀ, ਕੋਈ ਬਾਣੀ ਸੁਣੀ ਆ, ਬਾਣੀ ਤੇ ਆਪਾਂ ਬਾਈ ਅਮਲ ਵੀ ਕਰਨਾ। ਇਹ ਨਹੀਂ ਗੱਲ ਸੁਣ ਲਈ ਤੇ ਦੂਜੇ ਕੰਨ ਵਿੱਚ ਦੀ ਕੱਢਤੀ। ਅਮਲ ਕਰਨਾ ਫੇਰ ਹੀ ਆਪਣੇ ਬਾਈ।